ਦੋ ਦਰਜਨ ਤੋਂ ਜ਼ਿਆਦਾ, ਮੋਰ ਦੈਨ 24 ਪ੍ਰਿਜ਼ਨਰਸ ਸਵਾਪ ਹੋਏ ਨੇ ਬਿਟਵੀਨ ਰਸ਼ੀਆ ਐਂਡ ਅਮਰੀਕਾ। ਪਹਿਲਾਂ ਵੀ ਪ੍ਰਿਜ਼ਨਰ ਸਵਾਪ ਹੁੰਦਾ ਰਿਹਾ, ਪਰ ਇਹ ਸਭ ਤੋਂ ਵੱਡਾ ਪ੍ਰਿਜ਼ਨਰ ਸਵੈਪ ਹੈ ਕਿ ਜਿਹਦੇ 'ਚ ਦੋ ਦਰਜਨ ਤੋਂ ਜ਼ਿਆਦਾ ਜਿਹੜੇ ਨੇ ਉਹ ਬੰਦੇ ਛੱਡੇ ਜਾਣਗੇ। ਔਰ ਅਮਰੀਕਾ 'ਚ ਜਿਹੜੇ ਉਹਨਾਂ ਦੇ ਅਮਰੀਕਨ ਪੱਤਰਕਾਰ ਵੀ ਕੁਛ ਉਹਨਾਂ ਦੀ ਰਸ਼ੀਆ ਦੀ ਕੈਦ ਸੀ, ਵਾਲ ਸਟਰੀਟ ਜਰਨਲ ਰਿਪੋਰਟਰ ਇਵਾਨ ਜਰਸ਼ਕੋਵਿਚ, ਉਹ ਵੀ ਰਿਲੀਜ਼ ਹੋਇਆ। ਜਿਹੜੇ ਦੋ ਦਰਜਨ ਨੇ ਉਹਨਾਂ 'ਚ ਰਸ਼ੀਅਨ ਅਮਰੀਕਨ ਜੇਲ੍ਹਾਂ 'ਚ, ਈਵਨ ਕਿਉਂਕਿ ਨੈਟੋ ਅਮਰੀਕਾ ਦੀ ਲੀਡ ਨੂੰ ਫੋਲੋ ਕਰਦਾ, ਜਿਹੜੇ ਕੋਈ ਜਰਮਨ ਦੇ ਵਿੱਚ ਕੈਦ ਸੀ, ਕਿਸੇ ਨੇ ਉੱਥੇ ਜਿਹੜਾ ਚੈਚਨੀਅਨ ਰਿਬੈਲ ਨੂੰ ਮਾਰਿਆ ਸੀ ਰਸ਼ੀਅਨ KGB ਦੇ ਕਹਿਣ ਤੇ, ਉਹਦੀ ਵੀ ਰਿਲੀਜ਼ ਹੋਈ। ਜਿਹੜੇ ਰਸ਼ੀਅਨ ਫੜੇ ਹੋਏ ਨੇ ਉਹ ਤਾਂ ਉਹ ਨੇ ਬਹੁਤੇ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ, ਮਰਡਰ ਕੀਤੇ ਨੇ, ਕਿਲਿੰਗ ਸਪਰੀ ਹੈ।
ਬਿਲਕੁਲ।
ਅਮਰੀਕਨ ਜਾਂ ਯੂਰਪੀਅਨ ਜਿਹੜੇ ਨੇ ਉਹ ਤਾਂ ਪੋਲੀਟੀਕਲ ਰੀਜ਼ਨਸ ਕਰਕੇ। We are also working around the clock to bring home Americans being unjustly detained all around the world. ਸੋ ਮਤਲਬ ਬਾਈਡਨ ਇਹ ਲੈਗੇਸੀ ਜ਼ਰੂਰ ਛੱਡਣਾ ਚਾਹੁੰਦਾ ਕਿ ਭਾਈ ਜਿੱਥੇ ਜਿੱਥੇ ਵੀ ਅਮਰੀਕਨ ਫਸੇ ਹੋਏ ਸੀ ਉਹਨਾਂ ਨੂੰ ਅਮਰੀਕਾ ਛੁਡਾ ਕੇ ਲਿਆਇਆ। ਰਸ਼ੀਆ ਨੇ ਇਹ ਕਿਹਾ ਵੀ ਜੇ ਲੌਂਗ ਰੇਂਜ ਮਿਸਲਸ ਜਿਹੜੀਆਂ ਨੇ ਅਮਰੀਕਾ ਨੇ ਜਰਮਨ ਜਾਂ ਫਰਾਂਸ 'ਚ ਇੰਸਟਾਲ ਕੀਤੀਆਂ ਤੇ ਕਿਊਬਨ ਮਿਸਲ ਕ੍ਰਾਈਸਿਸ ਵਰਗਾ ਹੋਏਗਾ, ਅਸੀਂ ਵੀ ਅਮਰੀਕਾ ਨੂੰ ਟਾਰਗੇਟ ਕਰਾਂਗੇ।
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਤੇ ਰੂਸ ਵਿੱਚ ਯੂਕਰੇਨ ਦੇ ਮੁੱਦੇ ਨੂੰ ਲੈ ਕੇ ਭਾਵੇਂ ਤਨਾ ਤਨੀ ਚੱਲ ਰਹੀ ਹੈ ਔਰ ਦੂਸਰੇ ਪਾਸੇ ਪਰਦੇ ਪਿੱਛੇ ਗੱਲਬਾਤ ਵੀ ਹੋ ਰਹੀ ਹੈ। ਸੋ ਮੀਡੀਆ ਰਿਪੋਰਟਾਂ ਅਨੁਸਾਰ ਦੋਵੇਂ ਮੁਲਕਾਂ ਦੇ ਨੇ ਜਿਹੜੇ 24 ਦੇ ਕਰੀਬ ਕੈਦੀਆਂ ਦਾ ਜਿਹੜਾ ਤਬਾਦਲਾ ਹੈ ਉਹ ਕਰ ਦਿੱਤਾ ਹੈ, ਜਿਹੜੇ ਕਈ ਕਈ ਵਰਿਆਂ ਤੋਂ ਅੱਡ-ਅੱਡ ਦੋਸ਼ਾਂ ਹੇਠ ਜੇਲ੍ਹਾਂ ਵਿੱਚ ਡੱਕੇ ਹੋਏ ਸਨ। ਸੋ ਇਹ ਤਬਾਦਲਾ ਟਰਕੀ ਵਿੱਚ ਕੀਤਾ ਗਿਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਵੈਸੇ ਆਮ ਤੌਰ ਤੇ ਹੁੰਦਾ ਹੈ ਵੀ ਜਦੋਂ ਪ੍ਰੈਜ਼ੀਡੈਂਟ ਅਮਰੀਕਾ ਦੀ ਟਰਮ ਮੁੱਕਣ ਵਾਲੀ ਹੁੰਦੀ ਹੈ ਤੇ ਅਮਰੀਕਨ ਪ੍ਰੈਜ਼ੀਡੈਂਟ ਕੋਲ ਇੱਕ ਪਾਵਰ ਹੁੰਦੀ ਹੈ ਪਾਰਡਨ ਦੀ, ਮੁਆਫੀ। ਸੋ ਜਿਨ੍ਹਾਂ ਨੂੰ ਸਜ਼ਾਵਾਂ ਹੋ ਚੁੱਕੀਆਂ ਹੁੰਦੀਆਂ ਨੇ, ਉਮਰ ਕੈਦ ਹੋਏ, ਕਈਆਂ ਨੂੰ ਸ਼ਾਇਦ ਫਾਂਸੀ ਵੀ ਪਾਰਡਨ ਕਰ ਸਕਦਾ ਪ੍ਰੈਜ਼ੀਡੈਂਟ, ਮੈਨੂੰ ਸ਼ੋਰ ਨਹੀਂ ਹੈ। ਤੇ ਉਹਦੇ 'ਚ ਅਮਰੀਕਨ ਪ੍ਰੈਜ਼ੀਡੈਂਟ ਜਿਹੜਾ ਉਹ ਫਿਰ ਆਪਣੇ ਉਸ ਹੱਕ ਨੂੰ ਇਸਤੇਮਾਲ ਕਰਦਾ ਹੈ ਕਿ ਬਿਨਾਂ ਕੋਈ ਸਵਾਲ ਪੁੱਛੇ, ਭਾਵੇਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਉਹ ਜੇਲ੍ਹਾਂ ਭੋਗ ਰਹੇ ਹੁੰਦੇ ਨੇ, ਉਹਨਾਂ ਦੀ ਰਿਹਾਈ ਹੋ ਜਾਂਦੀ ਹੈ। ਪ੍ਰੈਜ਼ੀਡੈਂਟ ਟਰੰਪ ਨੇ ਆਪਣੀ ਟਰਮ ਦੇ ਐਂਡ 'ਚ ਬਹੁਤ ਸਾਰਿਆਂ ਨੂੰ ਪਾਰਡਨ ਕੀਤਾ ਔਰ ਈਵਨ ਉਸ ਤੋਂ ਪਹਿਲਾਂ ਵੀ ਹਰ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਇਸ ਪਾਵਰ ਨੂੰ ਇਸਤੇਮਾਲ ਕਰਦਾ ਹੈ। ਔਰ ਕੁਛ ਹਾਲਤਾਂ 'ਚ ਤਾਂ ਇਵੇਂ ਵੀ ਸੀ ਕਿ ਇੱਕ ਇਜ਼ਰਾਈਲੀ, ਜਿਹੜਾ ਕਿ ਬਹੁਤ ਸੰਗੀਨ ਅਪਰਾਧ ਦੇ ਵਿੱਚ ਅਮਰੀਕਾ ਦੀ ਜੇਲ੍ਹਾਂ 'ਚ ਸੀ, ਅਮਰੀਕਨ ਨਿਊਕਲੀਅਰ ਸੀਕ੍ਰੇਟ ਚੁਰਾਉਣ ਵਾਲਾ, ਉਹਨੂੰ ਵੀ ਸ਼ਾਇਦ ਸੀਨੀਅਰ ਬੁਸ਼ ਜਾਂ ਜੂਨੀਅਰ ਬੁਸ਼ ਨੇ ਮਾਫ ਕੀਤਾ, ਜਿਹਦੇ ਤੇ ਬੜੀ ਚਰਚਾ ਵੀ ਹੋਈ ਸੀ ਕਿ ਵੀ ਉਹ ਤਾਂ ਇੰਨਾ ਵੱਡਾ ਖਤਰਾ ਸੀ ਸਿਕਿਉਰਿਟੀ ਨੂੰ। ਸੋ ਹੁਣ ਕਿਉਂਕਿ already less than 100 days presidential election ਨੂੰ ਨੇ, ਬਾਈਡਨ ਤਾਂ ਆਊਟ ਆਫ ਰੇਸ ਹੈ ਡਿਊ ਟੂ ਉਹਨੇ ਵਿਦਡਰਾ ਕੀਤਾ ਹੈ ਔਰ ਕਮਲਾ ਹੈਰਿਸ ਔਰ ਟਰੰਪ ਉਹ ਇੱਕ ਦੂਜੇ ਨਾਲ ਕੰਪੀਟ ਕਰ ਰਹੇ ਨੇ। ਪਰ ਇੱਕ ਖਬਰ ਜਿਸ ਬਾਰੇ ਹਾਲਾਂ ਕੁਝ ਹਲਕਿਆਂ 'ਚ ਕੁਝ ਅਰਸੇ ਤੋਂ ਤਾਂ ਚੱਲ ਰਿਹਾ ਸੀ ਕਿ ਬਈ ਬਾਈਡਨ ਦੀ ਲੈਗੇਸੀ ਕੀ ਹੋਏਗੀ। ਹੁਣ ਹਰ ਪ੍ਰੈਜ਼ੀਡੈਂਟ ਜਦੋਂ ਉਹਦੀ ਟਰਮ ਖਤਮ ਹੁੰਦੀ ਹੈ, ਉਸ ਦਾ ਇਹ ਹੁੰਦਾ ਵੀ ਇਤਿਹਾਸ 'ਚ ਉਹਨੂੰ ਯਾਦ ਰੱਖਿਆ ਜਾਏ ਔਰ ਉਹ ਯਾਦ ਰੱਖਿਆ ਜਾਏਗਾ ਕੋਈ ਖਾਸ ਕਾਰਨਾਮਿਆਂ ਕਰਕੇ। ਜੇ ਹੁਣ ਟਰੰਪ ਐਡਮਿਨਿਸਟ੍ਰੇਸ਼ਨ ਨੇ ਤਾਲਿਬਾਨ ਦੇ ਨਾਲ ਡੀਲ ਸਟ੍ਰਾਈਕ ਕੀਤੀ, ਉਹ ਉਹਨਾਂ ਦਾ ਬਣ ਗਿਆ ਕਿ ਵੀ 20 ਸਾਲ ਤੋਂ ਫੌਜ ਫਸੀ ਹੋਈ ਸੀ ਉੱਥੇ, ਉਹਨੇ ਰਿਲੀਜ਼ ਕੀਤਾ। ਕਿਸੇ ਦੀ ਕੋਈ ਲੈਗੇਸੀ, ਕਿਸੇ ਦੀ ਕੋਈ ਹੁੰਦੀ ਹੈ। ਸੋ ਇਹ ਕਿਉਂਕਿ ਬਹੁਤ ਵਾਰੀ ਫਿਰ ਜਿਹੜੇ ਪ੍ਰੈਜ਼ੀਡੈਂਟਸ ਨੇ, ਉਹਨਾਂ ਦੇ ਆਪਣੇ ਬਹੁਤ ਸਾਰੇ ਡਾਕੂਮੈਂਟ ਪ੍ਰਾਈਵੇਟ ਹੁੰਦੇ ਨੇ, ਕਿਤਾਬਾਂ ਹੁੰਦੀਆਂ ਉਹਨਾਂ ਦੇ ਨਾਂ ਤੇ, ਲਾਇਬ੍ਰੇਰੀ ਐਸਟੈਬਲਿਸ਼ ਹੁੰਦੀ ਹੈ, ਦੂਸਰਾ ਹੁੰਦਾ ਹੈ। ਸੋ ਹਰ ਇੱਕ ਨੂੰ ਹੁੰਦਾ ਵੀ ਜਦੋਂ ਪੋਸਟੈਰਿਟੀ ਜਾਂ ਭਵਿੱਖ ਦੀਆਂ ਜਨਰੇਸ਼ਨਸ ਦੇਖਣਗੀਆਂ ਤੇ ਕਿਹੜੀ ਚੀਜ਼ ਲਈ ਯਾਦ ਰੱਖਿਆ ਜਾਏਗਾ। ਹੁਣ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਬਾਈਡਨ ਈਰਾ ਦੇ ਵਿੱਚ ਜਿਹੜਾ ਖਾਸ ਤੌਰ ਦੇ ਉੱਤੇ ਐਸੀ ਕੋਈ ਚੀਜ਼, ਯੂਕਰੇਨ ਵਾਰ, ਇਹਦੀ ਬਾਈਡਨ ਦੀ ਲੈਗੇਸੀ ਬਣੇਗੀ ਔਰ ਕਿਉਂਕਿ 2 ਸਾਲਾਂ 'ਚ ਨਾ ਐਂਡ ਹੋਈ ਔਰ ਪ੍ਰੋਲੋਂਗ ਵੀ ਔਰ ਪੈਸਾ ਵੀ ਦਿੱਤਾ ਜਾ ਰਿਹਾ, ਦੂਜਾ ਇਹ ਉਹਦੇ ਲਈ ਹੋਏਗਾ। ਔਰ ਇਸੇ ਤਰ੍ਹਾਂ ਜੋ ਗਜ਼ਾ ਦੇ ਵਿੱਚ ਚੱਲ ਰਿਹਾ ਹੈ ਔਰ ਜਿਵੇਂ ਇਹਦੇ ਬਾਵਜੂਦ ਕਿ ਨੇਤਨਯਾਹੂ ਦੀ ਬਾਂਹ ਮਰੋੜਨ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹ ਜਿਸ ਅੰਦਾਜ਼ 'ਚ ਅੱਗੇ ਵਧਿਆ ਔਰ ਬਾਈਡਨ ਐਡਮਿਨਿਸਟ੍ਰੇਸ਼ਨ ਇੰਨਾ ਕੁ ਵੀਕ ਰਿਹਾ ਵੀ ਉਹਨੂੰ ਰਿਸਟ੍ਰੇਨ ਨਹੀਂ ਕਰ ਸਕਿਆ। ਸੋ ਜਿਹੜੀ ਗਜ਼ਾ ਦੀ ਤਬਾਹੀ ਹੈ ਜਿਸ ਲੈਵਲ ਦੇ ਉੱਤੇ, ਜੈਨੋਸਾਈਡ ਔਰ ਵਾਰ ਕ੍ਰਿਮੀਨਲ ਔਰ ਇਹ ਸਾਰਾ, ਇਹ ਵੀ ਅਮਰੀਕਨ ਪ੍ਰੈਜ਼ੀਡੈਂਸੀ ਦੀ ਵੀਕਨੈਸ ਸ਼ਾਮਲ ਹੋਏਗਾ ਕਿ ਇੰਟਰਨੈਸ਼ਨਲ ਦੋ ਸਪਾਟ, ਯੂਕਰੇਨ ਔਰ ਗਜ਼ਾ, ਇੱਕ ਬੜੇ ਵੀਕਨੈਸ ਵਾਲੇ ਸਪਾਟ ਰਹੇ। ਪਰ ਇੱਕ ਖਬਰ ਜਿਹੜੀ ਅੱਜ ਪ੍ਰੋਮੀਨੈਂਟਲੀ ਦੁਨੀਆ ਦੇ ਵਿੱਚ ਛਾਈ ਹੋਈ ਹੈ, ਜਿਹੜਾ ਮੈਂ ਸਮਝਦਾ ਵੀ ਬਾਈਡਨ ਨੂੰ ਇੱਕ ਉਹਦੀ ਲੈਗੇਸੀ ਦੇ ਵਿੱਚ ਪੋਜ਼ਿਟਿਵਿਟੀ ਲਿਆਏਗੀ। ਸੋ ਇਹ ਪਾਰਟ ਹੁੰਦਾ ਹੈ ਕਿ ਵੀ ਜਿਹੜੇ ਮੁਲਕ ਨੇ ਇੱਕ ਦੂਜੇ 'ਚ ਜਸੂਸੀ ਵੀ ਕਰਦੇ ਨੇ, ਕ੍ਰਾਈਮ ਵੀ ਕਰਦੇ ਨੇ, ਭੇਜਦੇ ਨੇ ਬੰਦੇ, ਫੜੇ ਵੀ ਜਾਂਦੇ ਨੇ, ਜੇਲ੍ਹਾਂ 'ਚ ਵੀ ਹੁੰਦੇ ਨੇ। ਫਿਰ ਇੱਕ ਸਟੇਜ ਦੇ ਉੱਤੇ ਹੁੰਦਾ ਹੈ ਵੀ ਦੋਨੋਂ, ਕਿਉਂਕਿ ਸਾਰੇ ਪਾਸੇ ਚੱਲ ਰਹੇ ਹੁੰਦੇ ਨੇ, ਉਹਨੂੰ ਪ੍ਰਿਜ਼ਨਰ ਸਵਾਪ ਕਹਿੰਦੇ ਨੇ।
ਕਿ ਭਾਈ ਨੈਗੋਸ਼ੀਏਸ਼ਨ ਹੁੰਦੀ ਹੈ ਵੀ ਚਲੋ ਸਾਡੇ ਬੰਦੇ ਇੰਨੇ ਤੁਹਾਡੀਆਂ ਜੇਲ੍ਹਾਂ 'ਚ ਨੇ ਜਾਂ ਦੂਜੇ, ਤੁਸੀਂ ਉਹਨਾਂ ਨੂੰ ਛੱਡੋ, ਅਸੀਂ ਤੁਹਾਡਿਆਂ ਨੂੰ ਛੱਡਦੇ। ਪਰ ਇਹ ਇੱਕ ਬੜੀ ਡੈਲੀਕੇਟ ਪ੍ਰੋਸੈਸ ਹੁੰਦੀ ਹੈ, ਬਿਹਾਈਂਡ ਦਾ ਕਰਟਨ ਚੱਲ ਰਹੀ ਹੁੰਦੀ ਹੈ, ਗੱਲਬਾਤ ਕੋਈ ਹੋਰ ਕਰ ਰਿਹਾ ਹੁੰਦਾ ਹੈ ਔਰ ਇਸ ਸਾਰੇ ਦੇ ਉੱਤੇ ਜਿਹੜਾ ਹੈ ਇਹ ਫਿਰ ਮੰਨਿਆ ਜਾਂਦਾ ਜੀ ਆਪਣੇ ਬੰਦੇ ਛਡਾ ਕੇ ਲਿਆਏ। ਹੁਣ ਜਿਹੜੀ ਅੱਜ ਦੀ ਖਬਰ ਜਿਸ ਨੇ ਸਾਰੀ ਗਲੋਬਲ ਹੈਡਲਾਈਨ ਬਣੀ ਹੈ ਕਿ 2 ਦਰਜਨ ਤੋਂ ਜ਼ਿਆਦਾ, ਮੋਰ ਦੈਨ 24 ਪ੍ਰਿਜ਼ਨਰਸ ਸਵਾਪ ਹੋਏ ਨੇ ਬਿਟਵੀਨ ਰਸ਼ੀਆ ਐਂਡ ਅਮਰੀਕਾ। ਔਰ ਇਹ ਰਿਮਾਰਕੇਬਲ ਹੈ। ਰਿਮਾਰਕੇਬਲ ਇਸ ਲਈ ਵੀ ਇੱਕ ਪਾਸੇ ਅਸੀਂ ਪਿਛਲੇ 2-3 ਹਫ਼ਤੇ ਦੀਆਂ ਜੇ ਡਿਵੈਲਪਮੈਂਟਸ ਦੇਖੀਏ ਤੇ ਦੁਨੀਆ ਜਿਹੜੀ ਹੈ ਉਹ ਇਵੇਂ ਲੱਗ ਰਿਹਾ ਵੀ ਕਲੋਜ਼ ਟੂ ਇੱਕ ਕਨਫਲਿਕਟ ਜਿਹੜਾ ਬੜਾ ਖਤਰਨਾਕ ਔਰ ਨਿਊਕਲੀਅਰ ਚ ਐਂਡ ਹੋ ਸਕਦਾ, ਉਹਦੇ ਵੱਲ ਵੱਧ ਰਹੀ ਹੈ। ਖਾਸ ਤੌਰ ਤੇ ਜਿਵੇਂ ਇਜ਼ਰਾਈਲ ਨੇ ਲੈਬਨਾਨ ਦੇ ਵਿੱਚ ਜਾ ਕੇ ਹਿਜ਼ਬੁੱਲਾ ਦੇ ਵੱਡੇ ਆਗੂ ਨੂੰ ਮਾਰਿਆ ਔਰ ਈਰਾਨ ਦੇ ਪ੍ਰੈਜ਼ੀਡੈਂਟ ਦਾ ਆਲਰੇਡੀ ਐਕਸੀਡੈਂਟ ਦੇ ਬਹਾਨੇ ਐਂਡ ਹੋਇਆ ਹੋਇਆ ਸੀ, ਉਹਦਾ ਜਿਹੜਾ ਨਵਾਂ ਪ੍ਰੈਜ਼ੀਡੈਂਟ ਬਣਿਆ, ਉਹਦੇ ਸਹੁੰ ਚੁੱਕ ਸਮਾਗਮ ਦੇ ਮੌਕੇ ਹਮਾਸ ਜਿਹੜਾ ਉਹਦਾ ਪੋਲੀਟੀਕਲ ਵਿੰਗ ਦਾ ਮਿਸਟਰ ਹੈਨੀਆ, ਉਹ ਜਦੋਂ ਉੱਥੇ ਗਿਆ ਔਰ ਉਹਨੇ ਸਹੁੰ ਚੁੱਕ ਸਮਾਗਮ 'ਚ ਹਿੱਸਾ ਵੀ ਲਿਆ ਇਰਾਨੀਅਨ ਪ੍ਰੈਜ਼ੀਡੈਂਟ ਦੇ, ਪੂਰੀ ਪਿਕਚਰ ਵੀ ਆਈ, ਔਰ ਜਿੱਥੇ ਉਹਨੂੰ ਠਹਿਰਾਇਆ ਹੋਇਆ ਸੀ ਉੱਥੇ ਇਜ਼ਰਾਈਲੀ ਏਜੰਟਾਂ ਨੇ, ਹਾਲਾਂਕਿ ਇਜ਼ਰਾਈਲ ਨੇ ਆਫੀਸ਼ੀਅਲੀ ਓਨ ਨਹੀਂ ਕੀਤਾ ਪਰ ਉਹਨਾਂ ਦਾ ਕੰਮ ਹੈ, ਉਹਨੂੰ ਮਾਰ ਮੁਕਾਇਆ, ਉਹਦਾ ਸਿਕਿਉਰਿਟੀ ਗਾਰਡ ਵੀ ਮਾਰ ਦਿੱਤਾ। ਅੱਜ ਉਹਦਾ ਜਿਹੜਾ ਫਿਊਨਰਲ ਸੀ ਉਹਦੇ 'ਚ ਹਜ਼ਾਰਾਂ ਲੋਕ ਆਏ ਔਰ ਈਰਾਨ ਜਿਹੜਾ ਉਹ ਰਿਵੈਂਜ ਦੀ ਗੱਲ ਕਰ ਰਿਹਾ। ਔਰ ਹੁਣ ਜੋ ਇਹਦਾ ਮਤਲਬ ਇਹ ਹੈ ਵੀ ਜਿਹੜੀ ਆਲਰੇਡੀ ਗਜ਼ਾ ਦੇ ਵਿੱਚ ਸੀਜ਼ਫਾਇਰ ਲਈ ਗੱਲਬਾਤ ਚੱਲ ਰਹੀ ਸੀ, ਅਮਰੀਕਾ ਪ੍ਰੈਸ਼ਰਾਈਜ਼ ਕਰ ਰਿਹਾ ਸੀ, ਉਸ ਦੀ ਥਾਂ ਇਹ ਸਪਰੈਡ ਹੋਣ ਵੱਲ ਚਲੀ ਗਈ ਵੀ ਲੈਬਨਾਨ ਵੀ ਇਨਵੋਲਵ ਹੋ ਗਿਆ। ਈਰਾਨ ਦੇ ਅੰਦਰ ਜਾ ਕੇ ਮਾਰਨਾ ਇਹ ਤਾਂ ਉਹਨਾਂ ਦੀ ਸੋਵਰਨਿਟੀ ਦੀ ਵਾਇਓਲੇਸ਼ਨ ਹੈ। ਸੋ ਈਰਾਨ ਜਿਹੜਾ ਕਿਸੇ ਹੱਦ ਤੱਕ ਵੀ ਜਾਏਗਾ ਜਾਂ ਕਿੰਨਾ ਕੁ ਉਹਨੂੰ ਰਿਐਕਟ ਕਰੇਗਾ, ਪਰ ਇਹ ਉਹਨਾਂ ਨੇ ਲਈ ਹੈ ਓਥ ਵਾਂਗ ਕਿ ਵੀ ਅਸੀਂ ਰਿਵੈਂਜ ਲਵਾਂਗੇ। ਸੋ ਇਹ ਹੋ ਸਕਦਾ ਹੈ ਈਵਨ ਇਹਨਾਂ 100 ਦਿਨਾਂ ਦੇ ਵਿੱਚ ਵਿੱਚ ਵੀ ਜਿਹੜੀਆਂ ਚੀਜ਼ਾਂ ਨੇ ਉਹ ਬਹੁਤੀਆਂ ਨਾ ਰਹਿਣ, ਪਰ ਇਹ ਜਿਹੜੀ ਪੋਜ਼ਿਟਿਵਿਟੀ ਹੈ ਉਸ ਨੂੰ ਕ੍ਰੈਡਿਟ ਦੇਣਾ ਬਣਦਾ ਹੈ ਕਿ ਇਹ ਜਦੋਂ ਦਾ ਸੋਵੀਅਤ ਯੂਨੀਅਨ ਔਰ ਅਮਰੀਕਾ ਹੋਂਦ ਦੇ ਵਿੱਚ ਆਏ, ਅਮਰੀਕਾ ਤੋਂ ਹੋਂਦ 'ਚ ਪਹਿਲਾਂ ਹੀ ਸੀ Soviet Union Second World War ਤੋਂ ਬਾਅਦ, ਪਹਿਲਾਂ ਵੀ ਪ੍ਰਿਜ਼ਨਰ ਸਵਾਪ ਹੁੰਦਾ ਰਿਹਾ, ਪਰ ਇਹ ਸਭ ਤੋਂ ਵੱਡਾ ਪ੍ਰਿਜ਼ਨਰ ਸਵੈਪ ਹੈ ਕਿ ਜਿਹਦੇ 'ਚ 2 ਦਰਜਨ ਤੋਂ ਜ਼ਿਆਦਾ ਜਿਹੜੇ ਨੇ ਉਹ ਬੰਦੇ ਛੱਡੇ ਜਾਣਗੇ। ਔਰ ਅਮਰੀਕਾ 'ਚ ਜਿਹੜੇ ਉਹਨਾਂ ਦੇ ਅਮਰੀਕਨ ਪੱਤਰਕਾਰ ਵੀ ਕੁਛ ਉਹਨਾਂ ਦੀ ਰਸ਼ੀਆ ਦੀ ਕੈਦ ਸੀ, ਵਾਲ ਸਟਰੀਟ ਜਰਨਲ ਰਿਪੋਰਟਰ ਇਵਾਨ ਜਰਸ਼ਕੋਵਿਚ, ਉਹ ਵੀ ਰਿਲੀਜ਼ ਹੋਇਆ। ਔਰ ਇਹ ਟਰਕੀ ਦੇ ਵਿੱਚ, ਹੁਣ ਟਰਕੀ ਇੱਕ ਕਾਈਂਡ ਆਫ ਨਿਊਟਰਲ ਵੀ ਹੈ, ਅਮਰੀਕਾ ਨਾਲ ਵੀ ਚੰਗੇ ਸੰਬੰਧ ਨੇ, ਰਸ਼ੀਆ ਨਾਲ ਵੀ ਨੇ, ਇਜ਼ਰਾਈਲ ਦੇ ਖਿਲਾਫ ਵੀ ਹੈ, ਕਿਸੇ ਜ਼ਮਾਨੇ 'ਚ ਹੱਕ 'ਚ ਵੀ ਸੀ।
ਔਰ ਇਹ ਤੁਰਕੀ 'ਚ ਡੀਲ ਹੋਈ, 2 ਸਾਲ ਤੋਂ ਇਹ ਗੱਲਬਾਤ ਚੱਲ ਰਹੀ ਸੀ। ਔਰ ਇਸ ਦੇ ਉੱਤੇ ਜਿਹੜੀ ਮੇਨ ਖਬਰ ਹੀ ਹੈ ਕਿ ਵੀ ਇਹ ਬੈਕ ਚੈਨਲ ਜਿਹੜੀ ਗੱਲਬਾਤ ਚੱਲ ਰਹੀ ਸੀ, ਔਰ ਇਹਦੇ 'ਚ ਇਹੀ ਨਹੀਂ ਹੈ ਕਿ ਵੀ ਜਿਹੜੇ 2 ਦਰਜਨ ਨੇ ਉਹਨਾਂ 'ਚ ਰਸ਼ੀਅਨ ਅਮਰੀਕਨ ਜੇਲ੍ਹਾਂ 'ਚ ਈਵਨ, ਕਿਉਂਕਿ ਨੈਟੋ ਅਮਰੀਕਾ ਦੀ ਲੀਡ ਨੂੰ ਫੋਲੋ ਕਰਦਾ, ਜਿਹੜੇ ਕੋਈ ਜਰਮਨ ਦੇ ਵਿੱਚ ਕੈਦ ਸੀ, ਕਿਸੇ ਨੇ ਉੱਥੇ ਜਿਹੜਾ ਚੈਚਨੀਅਨ ਰਿਬੈਲ ਨੂੰ ਮਾਰਿਆ ਸੀ ਰਸ਼ੀਅਨ KGB ਦੇ ਕਹਿਣ ਤੇ, ਉਹਦੀ ਵੀ ਰਿਲੀਜ਼ ਹੋਈ। ਔਰ ਇਹ ਜਿਹੜਾ ਵਾਲ ਸਟਰੀਟ ਦਾ ਵੱਡਾ ਰਿਪੋਰਟਰ ਮਿਸਟਰ ਈਵਨ ਗਰਸ਼ਾਕੋਵਿਚ, ਇਹ ਬੜਾ ਸੈਂਸਿਟਿਵ ਸੀ ਕੇਸ ਇਸ ਦਾ। ਔਰ ਹਾਲਾਂ ਇਹ ਹੈ ਵੀ ਜਿਹੜੇ ਰਸ਼ੀਅਨ ਫੜੇ ਹੋਏ ਨੇ, ਉਹ ਤਾਂ ਉਹ ਨੇ ਬਹੁਤੇ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ, ਮਰਡਰ ਕੀਤੇ ਨੇ, ਕਿਲਿੰਗ ਸਪਰੀ ਹੈ। ਅਮਰੀਕਨ ਜਾਂ ਯੂਰਪੀਅਨ ਜਿਹੜੇ ਨੇ, ਉਹ ਤਾਂ ਪੋਲੀਟੀਕਲ ਰੀਜ਼ਨਸ ਕਰਕੇ। ਇਸੇ ਤਰ੍ਹਾਂ ਜਿਹੜਾ ਇਹ Michigan corporate security executive Paul ਵੋਲਾਈਨ, ਇਹ ਮਲਟੀਨੈਸ਼ਨਲ ਡੀਲ ਜਿਹੜੀ ਹੈ, ਉਹ ਸਾਰੀ 2 ਦਰਜਨ ਦੇ ਲਗਭਗ ਇਹ ਰਿਲੀਜ਼ ਹੋਏ ਨੇ ਬੈਕ ਚੈਨਲ ਨੈਗੋਸ਼ੀਏਸ਼ਨਸ ਰਾਹੀਂ। ਔਰ ਇਹ ਜਿਹੜੀ ਸਭ ਤੋਂ ਵੱਡੀ ਡੀਲ ਹੈ, the deal would be the latest exchange in last 2 years between Washington and Moscow. ਔਰ ਇਸ ਤੋਂ ਪਹਿਲਾਂ WNBA ਦਾ ਸਟਾਰ ਬ੍ਰਿਟਨੀ ਗ੍ਰਿਨਰ ਜਿਹੜਾ ਉਹ ਵੀ ਲਿਆਂਦਾ ਗਿਆ ਸੀ ਵਾਪਸ, ਔਰ ਉਹਦੇ ਲਈ ਨੋਟੋਰੀਅਸ ਆਰਮਸ ਟ੍ਰੈਫਿਕਰ ਵਿਕਰ ਬਾਊਟ, ਉਹਨੂੰ ਛੱਡਣਾ ਪਿਆ ਸੀ ਅਮਰੀਕਾ ਨੂੰ। ਇਹ ਸਵਾਪ ਜਿਹੜਾ ਪਿਛਲੇ ਸਾਲ ਦੇ ਵਿੱਚ ਹੋਇਆ ਸੀ। ਔਰ ਪ੍ਰੈਜ਼ੀਡੈਂਟ ਜੋ ਬਾਈਡਨ ਨੇ, ਹਾਲਾਂਕਿ ਇਸ ਦੇ ਉੱਤੇ ਅਜੇ ਕੋਈ ਵਾਈਟ ਹਾਊਸ ਨੇ ਪ੍ਰੈਸ ਕਾਨਫਰੰਸ ਕਰਕੇ ਪ੍ਰੈਸ ਰਿਲੀਜ਼ ਨਹੀਂ ਕੀਤੀ, ਪਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਅਸੀਂ ਜਿਹੜਾ ਇੱਕ ਸੀਨੀਅਰ ਡੈਮੋਕ੍ਰੈਟ ਨੇ ਕਿਹਾ ਕਿ "We are also working around the clock to bring home Americans being unjustly detained all around the world." ਸੋ ਮਤਲਬ ਬਾਈਡਨ ਇਹ ਲੈਗੇਸੀ ਜ਼ਰੂਰ ਛੱਡਣਾ ਚਾਹੁੰਦਾ ਕਿ ਭਾਈ ਜਿੱਥੇ ਜਿੱਥੇ ਵੀ ਅਮਰੀਕਨ ਫਸੇ ਹੋਏ ਸੀ, ਉਹਨਾਂ ਨੂੰ ਅਮਰੀਕਾ ਛੁਡਾ ਕੇ ਲਿਆਇਆ। ਔਰ ਇਸੇ ਤਰ੍ਹਾਂ ਰਸ਼ੀਆ ਨੂੰ ਵਾਪਸ ਮਿਲਿਆ ਵਡੀਮ ਕ੍ਰੈਨੀਸ਼ੋਵ, ਜਿਹੜਾ ਜਰਮਨ ਜਿਹਦੀ ਕਨਵਿਕਸ਼ਨ 2021 'ਚ ਹੋਈ ਸੀ, ਉਹਨੇ ਫਾਰਮਰ ਚੈਚਨ ਰਿਬੈਲ ਨੂੰ ਬਰਲਿਨ ਪਾਰਕ ਦੇ ਵਿੱਚ ਮਾਰਿਆ ਸੀ। ਸੋ ਇਹ ਇੱਕ ਪੋਜ਼ਿਟਿਵ ਗੱਲ ਹੈ, ਪਰ ਨਾਲ ਦੀ ਨਾਲ ਅਸੀਂ ਪਿਛਲੇ ਦਿਨਾਂ 'ਚ ਇਹ ਵੀ ਦੇਖਿਆ ਕਿ ਵੀ ਰਸ਼ੀਆ ਨੇ ਕਿਹਾ ਵੀ ਜੇ ਲੌਂਗ ਰੇਂਜ ਮਿਸਲਸ ਜਿਹੜੀਆਂ ਨੇ ਅਮਰੀਕਾ ਨੇ ਜਰਮਨ ਜਾਂ ਫਰਾਂਸ 'ਚ ਇੰਸਟਾਲ ਕੀਤੀਆਂ ਤੇ ਕਿਊਬਨ ਮਿਸਲ ਕ੍ਰਾਈਸਿਸ ਵਰਗਾ ਹੋਏਗਾ, ਅਸੀਂ ਵੀ ਅਮਰੀਕਾ ਨੂੰ ਟਾਰਗੇਟ ਕਰਾਂਗੇ। ਔਰ ਇਸ ਦੇ ਉੱਤੇ ਖਬਰਾਂ ਸੀ ਕਿ Russian President Vladimir Putin warns United States of Cold War style missile crisis. Fear Putin often cites Russia's nuclear doctrine governing the use of atomic weapons. ਹੁਣ ਇਸ ਸਭ ਦੇ ਚੱਲਦਿਆਂ ਮੈਂ ਸਮਝਦਾ ਵੀ ਜਦੋਂ ਚਾਰ ਚੁਫੇਰੇ ਅੱਗ ਲੱਗੀ ਹੋਏ ਤੇ ਕੋਈ ਵੀ ਜਿਹੜਾ ਠੰਡਾ ਹਵਾ ਦਾ ਬੁੱਲਾ ਹੈ, ਉਹ ਸਕੂਨ ਦੇਣ ਵਾਲਾ ਹੁੰਦਾ ਹੈ। ਸੋ ਇਹ ਸਕੂਨ ਦੀ ਗੱਲ ਹੈ ਕਿ ਭਾਈ ਐਟਲੀਸਟ ਜਿਹੜੀ 2 ਸਾਲ ਤੋਂ ਨੈਗੋਸ਼ੀਏਸ਼ਨ ਚੱਲ ਰਹੀ ਸੀ, ਉਹਨੇ ਰਿਜ਼ਲਟ ਦਿਖਾਇਆ ਔਰ ਇਸ ਤਨਾ ਤਨੀ ਦੇ ਵਿੱਚ ਵੀ ਜਿਹੜਾ ਹੈ ਇਹ ਪੀਸ ਡੀਲ ਹੋਈ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।